ਹੈਲੋ ਜੀ, ਹੈਲੋ।
ਹੈਲੋ।
ਹਾਂਜੀ।
ਸਵਰਨ ਸਿੰਘ ਟਹਿਣਾ ਗੱਲ ਕਰਦੇ ਹੋ ਜੀ?
ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਜੀ?
ਚੜ੍ਹਦੀ ਕਲਾ ਬਾਈ, ਬਹੁਤ ਵਧੀਆ।
ਹਾਂਜੀ ਹਾਂਜੀ ਬਾਈ, ਸਿੱਧੂ ਜੀ ਕੈਬ ਤੋਂ ਗੁਰਮੀਤ ਸਿੰਘ ਗੱਲ ਕਰਦਾ ਬਾਈ ਜੀ।
ਹਾਂਜੀ, ਮੈਨੂੰ ਸੰਖੇਪ ਚ ਕਰ ਲਓ ਬਾਈ ਜੀ, ਮੈਂ ਨਾ ਡਿਊਟੀ ਤੇ ਹਾਂ।
ਹਾਂ ਬਾਈ, ਬਸ ਬਸ ਆਪਾਂ ਪੁਆਇੰਟ ਟੂ ਪੁਆਇੰਟ ਦੋ ਕੀ ਗੱਲਾਂ ਕਰਨੀਆਂ ਬਾਈ ਜੀ। ਇੱਕ ਤੁਸੀਂ ਵੀਡੀਓ ਪਾਈ ਸੀ ਹਫ਼ਤਾ ਕੁ ਪਹਿਲਾਂ ਤੇ ਵੀ ਉਹ 'ਚ ਦੱਸਿਆ ਗਿਆ ਵੀ ਪਿਕ ਡਰੋਪ ਵਾਲੇ ਹਨਾ ਵੀ ਚੋਰੀਆਂ ਕਰਾਉਂਦੇ ਆ ਜੇ ਉਹ ਹਨਾ, ਤੇ ਬਾਈ ਉਹ ਦੱਸੋ ਆਦਾ ਹਨਾ, ਕਲੀਅਰ ਕਰੋ ਬਾਈ ਜੀ।
ਬਾਈ ਜੀ, ਮੈਂ ਤਾਂ ਹੁਣ ਵਾ- ਮੈਂ ਤਾਂ ਤੁਹਾਡੇ ਬਾਈ ਹੁਣ ਮੈਂ ਸਾਰੀ ਦਿਹਾੜੀ ਬਾਈ ਇਹ ਫੋਨ ਸੁਣਨ ਨੂੰ ਤਾਂ ਹੈ ਨਹੀਂਗਾ, ਮੈਂ ਅਠਾਰਾਂ ਜਣਿਆਂ ਨੂੰ ਤਾਂ ਉੱਤਰ ਦੇ ਚੁੱਕਿਆ ਇਸ ਤੋਂ ਪਹਿਲਾਂ।
ਠੀਕ ਆ ਬਾਈ ਜੀ, ਠੀਕ ਆ। ਪਤਾ ਕੀ ਆ, ਦੇਖੋ ਬਾਈ, ਅਸੀਂ ਵੀ ਤੁਹਾਡੀ, ਦੇਖੋ ਟਹਿਣਾ ਸਾਹਿਬ, ਤੁਸੀਂ ਤੁ- ਹਾਂ ਤੁਸੀਂ ਉਮਰ 'ਚ ਮੇਥੋਂ ਵੱਡੀ ਹੋਵੋਗੇ, ਅਸੀਂ ਵੀ ਤੁਹਾਡੇ ਜਵਾਕਾਂ ਵਰਗੇ ਆ।
ਬਾਈ ਮੈਂ ਹੁਣ ਮੇਰੀ ਹੁਣ ਗੱਲ ਹੁਣ ਰਿਕਾਰਡ ਕਰ ਲਿਓ ਤੁਸੀਂ, ਇਹ ਗਰੁੱਪਾਂ 'ਚ ਪਾ ਲਿਓ ਸਾਰੇ ਜਾਣੇ। ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਉਹਦੇ 'ਚ ਕਿਤੇ ਮੈਂ ਇਹ ਗੱਲ ਕਹੀ ਕਿ ਭਾਈ ਪੰਜਾਬ ਦੀ ਟੈਕਸੀ ਹੈ?
ਨਹੀਂ, ਉਹ 'ਚ ਹੁਣ ਜਦੋਂ ਤੁਸੀਂ ਬੰਨ ਵੀ ਕਹਿਤਾ ਸਰ ਟਹਿਣਾ ਸਾਹਿਬ।
ਨਹੀਂ ਜੀ ਬਾਈ ਜੀ, ਮੈਂ ਤਾਂ ਇੰਡੋ ਕੈਨੇਡੀਅਨ ਬਾਰੇ ਵੀ ਬਹੁਤ ਕੀਤੀਆਂ, ਫਿਰ ਕੱਲ ਨੂੰ ਕਹਿਣਗੇ ਕਿ ਤੁਸੀਂ ਸਾਡੀ ਬੱਸ ਰੁਕਦੀ ਹੈ, ਤੁਸੀਂ ਉਹਦੇ ਬਾਰੇ ਕਿਉਂ ਕੀਤੀ?
ਨਹੀਂ ਨਹੀਂ, ਹੁਣ ਦੇਖੋ ਤੁਸੀਂ ਉਹ ਵੀਡੀਓ ਪਾਈ, ਠੀਕ ਆ, ਉਹ ਸਾਰਾ ਕੰਮ ਵੱਡੇ ਵੱਡੇ।
ਬਾਈ ਜੀ, ਮੈਂ ਤਾਂ ਫੇਰ ਪਾਊਂਗਾ ਜੇਕਰ ਮੈਨੂੰ ਜੇ ਮੈਨੂੰ ਅੱਜ ਕੋਈ ਖਬਰ ਆਊਗੀ ਨਾ ਵੀ ਦਿੱਲੀ ਦੀ ਬੱਸ ਸੀ, ਜਲੰਧਰ ਦੀ ਟੈਕਸੀ ਸੀ, ਫਲਾਣੇ ਦਾ ਆਟੋ ਸੀ, ਮੈਂ ਤਾਂ ਫੇਰ ਪਾ ਦੂੰਗਾ ਜੀ ਉਹ।
ਦੇਖੋ ਟਹਿਣਾ ਸਾਹਿਬ, ਹਾਂ ਤੁਸੀਂ ਸਹੀ ਹੋ। ਚਲੋ ਤੁਸੀਂ ਮੰਨ ਲਓ ਵੀ ਜਿਨ੍ਹਾਂ ਨੇ ਕਰਿਆ ਸੀ, ਮੰਨ ਲਓ ਜਿਹੜੀ ਫਰਮ ਦੀ ਗੱਡੀ ਸੀ, ਤੁਸੀਂ ਉਹਦਾ ਨਾਂ ਲੈਂਦੇ। ਦੇਖੋ ਹੁਣ ਬ-
ਬਾਈ ਜੀ, ਮੈਂ ਇਹ ਮੈਂ ਤਾਂ ਉਹਦੇ ਵਿੱਚ ਤਿੰਨ ਵਾਰੀ ਗੱਲ ਕਹੀ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਮੈਂ ਤਾਂ ਇਹ ਵੀ ਕਹਿਣਾ ਵੀ ਸਾਰੇ ਪੱਤਰਕਾਰ ਵੀ ਇੱਕੋ ਜਿਹੇ ਨਹੀਂ ਹੁੰਦੇ।
ਹੁਣ ਦੇਖੋ ਉਹਦਾ ਸਾ- ਅਸਰ ਅ, ਸਾਰੀ ਟੈਕਸੀ ਲਾਈਨ ਤੇ ਪੈ ਗਿਆ, ਜੋ- ਜੋ ਵੀ ਵਨ ਸਾਈਡ ਦਾ ਕੰਮ ਕਰਦੇ ਆ।
ਨਹੀਂ ਨਹੀਂ, ਐ ਨਹੀਂ, ਤੁਸੀਂ ਨਾ ਪਤਾ ਕੀ ਆ, ਮੈਂ ਤੁਹਾਡਾ ਕੋਈ ਕਲਾਇੰਟ ਤਾਂ ਹੈ ਨਹੀਂ ਗਾ, ਮੈਨੂੰ ਅਠਾਰਾਂ ਜਣੇ ਸਵੇਰ ਦੇ ਫੋਨ ਕਰੀ ਜਾਂਦੇ ਵੀ ਤੁਸੀਂ ਗਰੁੱਪਾਂ 'ਚ ਪਾ ਦਿੰਦੇ, ਖੇਡ ਥੋੜੀ ਯਾਰ ਇਹ, ਇੱਕ ਅੱਧਾ ਜਣਾ ਗੱਲ ਕਰ ਲਓ ਵੀਰੇ।
ਤੁਸੀਂ ਨਾ ਇੱਕ ਸੋਸ਼ਲ ਸਰਵੈਂਟ ਹੋ।
ਹੁਣ ਹੁਣ ਤੁਹਾਡੇ ਫੋਨ ਤੋਂ ਬਾਅਦ ਇੱਕ ਹੋਰ ਆਜੂ, ਫਿਰ ਮੈਂ ਉਹਨੂੰ ਉੱਤਰ ਦੇ ਜਾਊਂਗਾ, ਫਿਰ ਇੱਕ ਹੋਰ ਆਜੂ ਉਹਦਾ।
ਸੌਰੀ ਸਰ।
ਇਹ ਨਹੀਂ ਨਾ ਸੰਭਵ ਹੈ ਕਿ ਤੁਹਾਡਾ ਜਿਹੜਾ ਵੀ ਮੋਹਤਬਰ ਆ ਮੇਰੇ ਵੀਰ ਸਤਿਕਾਰਯੋਗ, ਉਹਨੂੰ ਕਹਿ ਦਿਓ ਮੇਰੇ ਨਾਲ ਇੱਕ ਵਾਰੀ ਗੱਲ ਕਰ ਲਵੇ ਜੀ।
ਟਹਿਣਾ ਸਾਹਿਬ, ਇੱਕ ਮਿੰਟ, ਇੱਕ ਮਿੰਟ ਪਲੀਜ਼। ਤੁਸੀਂ ਨਾ ਜਿਸ ਸੰਸਥਾ ਦੇ ਵਿੱਚ ਬੈਠੇ ਹੋ, ਜਿਸ ਅਹੁਦੇ ਤੇ ਬੈਠੇ ਹੋ, ਤੁਹਾਡੀ ਆਵਾਜ਼ ਬਹੁਤ ਉੱਚੀ ਦੂਰ ਤੱਕ ਜਾਂਦੀ ਆ।
ਬਾਈ ਜੀ, ਮੈਂ ਤੁਹਾਡੀ ਬਹੁਤ ਤੁਹਾਡਾ ਬਹੁਤ ਧੰਨਵਾਦ, ਮੈਂ ਤੁਹਾਡਾ
ਤੁਸੀਂ ਅਸੀਂ ਅਸੀਂ ਸਤਿਕਾਰ ਕਰਦੇ ਹਾਂ ਤੁਹਾਡਾ, ਸੁਣੋ ਪਹਿਲਾਂ ਪਲੀਜ਼। ਅਸੀਂ ਹਰ ਰੋਜ਼ ਤੁਹਾਡੀਆਂ ਖਬਰਾਂ ਸੁਣਦੇ ਹਾਂ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਤੁਸੀਂ ਕਿਹਾ ਵੀ ਮੈਂ ਮੈਨੂੰ ਕੋਈ ਤੁਹਾਡਾ ਮੈਂ ਸਾਰਿਆਂ ਦਾ ਜਵਾਬਦੇਹ ਨਹੀਂ ਹੈਗਾ, ਪਰ ਜਦੋਂ ਤੁਸੀਂ ਕੋਈ ਕਿਸੇ ਦੇ ਰੁਜ਼ਗਾਰ ਨੂੰ ਲੈ ਕੇ, ਕਿਸੇ ਦੇ ਚੁੱਲ੍ਹੇ ਤਪਦੇ ਨੂੰ ਲੈ ਕੇ ਗੱਲ ਕਰੋਗੇ ਤਾਂ ਉੱਥੇ ਹੁਣ ਫਿਰ ਅਗਲਾ ਤੜਫੂਗਾ ਤੇ ਗੱਲ ਤਾਂ ਕਰੂਗਾ ਨਾ ਜੀ।
ਮੈਂ ਤਾਂ ਬਾਈ ਨਹੀਂ ਨਹੀਂ ਬਾਈ ਜੀ, ਫਿਰ ਉਹੀ ਗੱਲ ਹੈ ਨਾ, ਇਹਦਾ ਮਤਲਬ ਮੈਂ ਫੋਨ ਤੇ ਹੁਣ ਤੁਸੀਂ ਇਹਨੂੰ ਐਂ ਕਰੋ ਜੀ, ਆਹ ਰਿਕਾਰਡ ਕਰਕੇ ਹੁਣ ਗਰੁੱਪਾਂ 'ਚ ਇਹ ਪਾ ਲਿਓ, ਫਿਰ ਮੈਨੂੰ ਅਗਲਾ ਸਵਾਲ ਪੁੱਛ ਲੈਣਗੇ ਕਿ ਸਾਥੀ ਰਾਹੀਂ ਹਨਾ।
ਨਹੀਂ ਨਹੀਂ, ਸਵਾਲ ਅਸੀਂ ਅਸੀਂ ਤਾਂ ਸਵਾਲ ਇੱਕ ਕਰਦੇ ਹਾਂ ਵੀ ਇਹ ਇਹੋ ਜਿਹਾ ਤੁਸੀਂ ਕੀ ਮਾੜਾ ਦੇਖਿਆ ਕਿ ਪਿਕ ਡਰੋਪ ਵਾਲੇ ਸਾਰੇ ਮਾੜੇ ਹੋ ਗਏ?
ਸਵਾਲ ਬਾਈ ਜੀ ਫਿਰ ਇੱਕ ਜਣਾ ਕਰ ਲਓ, ਤੁਹਾਡੀ ਜਿਹੜੀ ਸੰਸਥਾ ਦਾ ਮੋਹਤਬਰ ਵੀਰ ਸਤਿਕਾਰਯੋਗ ਜਿਹੜਾ ਵੀ ਸ਼ਖਸ ਆ, ਮੈਂ ਨਾ ਸਵੇਰ ਦਾ ਬਾਰਾਂ ਪੰਦਰਾਂ ਜਣਿਆਂ ਨੂੰ ਸੰਤੁਸ਼ਟ ਕਰ ਚੁੱਕਾ ਹਾਂ ਉੱਤਰ ਦੇ ਦੇ ਕੇ।
ਤੁਸੀਂ ਫਿਰ ਵੀਡੀਓ ਕਰ ਦਿਓ ਜੀ ਇਹਦੇ ਤੇ, ਬੇਨਤੀ ਇਹੀ ਹੈ।
ਬਿਲਕੁਲ ਨਹੀਂ ਕਰਨੀ ਬਾਈ ਜੀ ਹਾਲੇ, ਜਦੋਂ ਪੋਜ਼ਿਟਿਵ ਖਬਰ ਆਈ ਆਪਾਂ ਉਦੋਂ ਬਿਲਕੁਲ ਕਰਾਂਗੇ ਜੀ। ਮੈਂ ਤਾਂ ਇੰਡੋ ਕੈਨੇਡੀਅਨ ਬਾਰੇ ਦਸ ਵਾਰੀ ਲਿਖ ਬੋਲਿਆ ਇਹ, ਮੈਂ ਜਿਹੜੀ ਸਰਕਾਰੀ ਬੱਸ ਏਅਰਪੋਰਟ ਨੂੰ ਜਾਂਦੀ ਆ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਖਾਮੀਆਂ, ਕੀ ਕੀ ਹੁੰਦਾ, ਬੜੀ ਵਾਰ ਬੋਲਿਆ ਇਹ। ਮੈਂ ਟੈਕਸੀਆਂ ਬਾਰੇ ਵੀ ਕਈ ਵਾਰੀ ਬੋਲਿਆ। ਮੇਰਾ ਕਿਸੇ ਵਿਅਕਤੀ ਵਿਸ਼ੇਸ਼ ਜਾਂ ਵਿਅਕਤੀ ਕੰਪਨੀ ਦੇ ਨਾਲ ਕੋਈ ਥੋੜੀ ਰੌਲਾ ਜੀ।
ਫਿਰ ਸਾਡੇ ਸਾਡੇ ਕਾਰੋਬਾਰ ਤੇ ਤਾਂ ਬਹੁਤ ਵੱਡਾ ਅਸਰ ਪਿਆ ਨਾ
ਸਾਡੇ ਕਾਰੋਬਾਰ ਤੇ ਤਾਂ।
ਮੈਂ ਤਾਂ ਇਹ ਵੀ ਗੱਲ ਕਹਿਣਾ ਸਾਰੇ ਪੱਤਰਕਾਰ ਨਹੀਂ ਚੰਗੇ ਬਾਈ ਜੀ, ਮੈਂ ਫਿਰ ਮੈਨੂੰ ਪੱਤਰਕਾਰ ਕਹਿਣਗੇ ਲੈ ਤੂੰ ਸਾਨੂੰ ਕਹਿਣਾ ਹੋਏਗਾ।
ਜੀ ਇਹ। ਨਹੀਂ, ਅਸੀਂ ਤਾਂ ਤੁਹਾਨੂੰ ਕਹਿੰਦੇ ਇਸ ਤੋਂ ਸਤਿਕਾਰਯੋਗ ਕਹਿੰਦੇ ਤੁਹਾਨੂੰ।
ਮੈਂ ਤਾਂ ਕਹਿੰਦਾ ਨਹੀਂ ਬਈ, ਮੈਂ ਕਹਿਣਾ ਕਿ ਸਾਡੇ ਜਿਵੇਂ ਤੁਹਾਡੀ ਟੈਕਸੀ ਦੇ ਵਿੱਚ ਕਈ ਬੰਦੇ ਇਦਾਂ ਕਰਦੇ ਹੋਣਗੇ ਜਾਂ ਕੀਤਾ, ਉਵੇਂ ਕਈ ਪੱਤਰਕਾਰ ਵੀ ਗਲਤ ਹੈਗੇ ਆ, ਉਵੇਂ ਕਈ ਪਟਵਾਰੀ ਵੀ ਗਲਤ ਹੈਗੇ ਆ, ਉਵੇਂ ਕਈ ਪੁਲਿਸ ਮੁਲਾਜ਼ਮ ਵੀ ਆ, ਪਰ ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਸਾਰੇ ਇੱਕੋ ਜਿਹੇ ਨਹੀਂ ਹੈਗੇ ਜੀ।
ਬੇਨਤੀ ਇੱਥੇ ਹੀ ਆ ਕੇ ਨਿਬੜਦੀ ਹੈ ਟਹਿਣਾ ਸਾਹਿਬ, ਅਸੀਂ ਬੇਨਤੀ ਇਹੋ ਹੀ ਕਰਨ ਲੱਗੇ ਹਾਂ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹੁਣ ਨਹੀਂ, ਉਹਦੇ ਵਿੱਚ ਉਹ ਉਸ ਨੂੰ ਸੁਣ ਹੀ ਨਹੀਂ ਰਿਹਾ ਜੀ।
ਤੇ ਮੈਂ ਵਿੱਚ ਬੋਲਿਆ ਹੋਇਆ ਬਾਈ, ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣੋ, ਜਿੱਥੇ ਇਹ ਸ਼ਬਦ ਵਿੱਚ ਨਹੀਂ ਬੋਲਿਆ ਤੁਸੀਂ ਮੈਨੂੰ ਉੱਤਰ ਦੇ ਦਿਓ।
ਉਸ ਸੁਣੋ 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 ਬ੍ਰਦਰ, ਉਸ ਗੱਲ ਨੂੰ ਕੋਈ ਸੁਣ ਹੀ ਨਹੀਂ ਰਿਹਾ, ਸੁਣ ਸਿਰਫ ਇਸ ਗੱਲ ਨੂੰ ਰਿਹਾ ਵੀ ਵਨ ਵੇ ਟੈਕਸੀ ਨਾ ਕਰੋ।
ਨਹੀਂ ਫਿਰ ਮੇਰੀ ਇਹ ਮੇਰੀ ਸਮੱਸਿਆ ਨਹੀਂ ਨਾ ਬਾਈ ਜੀ, ਮੈਂ ਤਾਂ ਪੂਰੀ ਵੀਡੀਓ ਦੇ ਵਿੱਚ ਉਹ ਗੱਲ ਬੋਲੀ ਹੈ, ਹੁਣ ਉਸ ਨੂੰ ਸੁਣ ਨਹੀਂ ਰਿਹਾ, ਇਹਨੂੰ ਸੁਣ ਲਿਆ, ਇਹ ਇਹ ਤਾਂ ਹੁਣ ਮੇਰਾ ਕੰਮ ਨਹੀਂ ਨਾ ਹੈਗਾ ਜੀ।
ਨਹੀਂ, ਫਿਰ ਸਾਡੇ ਅਸੀਂ ਕੀ ਕਰੀਏ, ਤੁਸੀਂ ਇਹ ਦੱਸੋ। ਤੁਸੀਂ ਤਾਂ ਵੀਡੀਓ ਪਾ ਕੇ ਪਰੇ ਹੋ ਗਏ
ਤੇ ਮੈਂ ਮੈਨੂੰ ਦੱਸੋ ਜੀ, ਮੈਂ ਤੁਹਾਡੇ ਨਾਲ ਮੇਰੇ ਕੋਈ ਰੌਲਾ ਜੀ?
ਥੰਬਨੇਲ ਗਲਤ ਪਾਇਆ ਹੋਇਆ ਹੈਗਾ ਨਾ।
ਮੈਂ ਮੇਰੇ ਤਾਂ ਕਿਸੇ ਨਾਲ ਵੀ ਹੈ ਨਹੀਂ ਗਾ, ਕਿਸੇ ਦਾ ਭਾਵੇਂ ਮੇਰੇ ਨਾਲ ਹੋਵੇ, ਮੇਰੇ ਲਈ ਤਾਂ ਸਾਰੇ ਸਤਿਕਾਰਯੋਗ ਆ। ਮੈਨੂੰ ਤਾਂ ਸਵੇਰੇ ਪਤਾ ਲੱਗਿਆ ਵੀਡੀਓ ਪੰਦਰਾਂ ਮਿੰਟ ਵਾਲੀ ਹੈ।
ਜੇ। ਨਹੀਂ, ਜੇ ਮੰਨ ਲਓ ਵੀ ਤੁਸੀਂ ਸਤਿਕਾਰਯੋਗ ਕਹਿੰਦੇ ਹੋ, ਫਿਰ ਸਾਡੇ ਰੁਜ਼ਗਾਰ ਤੇ ਜਿਹੜਾ ਅਸਰ ਪੈ ਗਿਆ ਉਹ
ਤੇ ਜਦੋਂ ਸਾਡੀ ਬਾਈ ਪੋਜ਼ਿਟਿਵ ਖਬਰ ਆਈ ਆਪਾਂ ਪੋਜ਼ਿਟਿਵ ਲਾ ਦਾਂਗੇ ਜੀ।
ਨਹੀਂ ਪੋਜ਼ਿਟਿਵ ਕਿੱਥੋਂ ਲੈ ਕੇ ਆਈਏ? ਅਸੀਂ ਕੀ ਕਰੀਏ? ਅਸੀਂ ਤਾਂ ਵੀਡੀਓ ਪਾਉਂਦੇ ਹਾਂ ਵੀ ਸਾਡੇ ਸਾਡੇ ਅਸੀਂ ਤਾਂ ਰਿਵਿਊ
ਤੇ ਬਾਈ ਜੀ ਫਿਰ ਜਿਹੜੀ ਨੈਗੇਟਿਵ ਆਈ ਆ ਉਹਨੂੰ ਮੈਂ ਇਸ ਕਰਕੇ ਨਾ ਲਾਵਾਂ ਵੀ ਭਾਈ ਸਾਡੇ ਭੈਣਾਂ ਵੀਰਾਂ ਦੇ ਉੱਤੇ ਇਹਦਾ ਅਸਰ ਪੈ ਜਾਊ।
ਥੰਬਨੇਲ ਚੈੱਕ
ਅਸੀਂ ਅਸੀਂ ਇਹ ਦੱਸੋ ਵੀ ਕਿੰਨੇ ਕੁ ਰਿਵਿਊ ਤੁਹਾਨੂੰ ਸੈਂਡ ਕਰੀਏ ਵੀ ਲੋਕ ਕਹਿੰਦੇ ਵੀ ਪਿਕ ਡ੍ਰੌਪ ਵਧੀਆ ਗਏ। ਹੁਣ ਤੁਹਾਨੂੰ ਮੈਂ ਕੋਈ ਛੋਟੀ ਜਿਹੀ ਦੋ ਇੱਕ ਮਿੰਟ ਹੀ ਲੈਣਾ ਤੁਹਾਡਾ। ਹੁਣ ਇੱਕ ਬੰਦਾ ਪੰਜਾਬ ਕੋਵਿਡ ਤੋਂ ਬਾਅਦ ਸਾਰਿਆਂ ਦੇ ਕੰਮ ਦੇ ਉੱਤੇ ਅਸਰ ਪਿਆ, ਤੁਸੀਂ ਮੰਨਦੇ ਹੋ ਨਾ ਇਹ ਗੱਲ?
ਹੂੰ ਹੂੰ ਬਿਲਕੁਲ
ਬਿਲਕੁਲ ਪਿਆ ਨਾ ਜੀ। ਇਸੇ ਤਰ੍ਹਾਂ ਹੀ ਬਾਹਰਲੇ ਐਨ ਆਰ ਆਈ ਹੋ ਗਏ। ਹੁਣ ਐਨ ਆਰ ਆਈ ਜਿਹੜੇ ਬੰਦੇ ਨੂੰ ਐਨ ਆਰ ਆਈ ਨੂੰ ਦਸ ਹਜ਼ਾਰ ਦੇ ਵਿੱਚ ਗੱਡੀ ਮਿਲਦੀ ਸੀ, ਉਹ ਪੰਜ ਹਜ਼ਾਰ ਦੇ ਵਿੱਚ ਟਰੈਵਲ ਕਰ ਰਿਹਾ, ਉਹਦਾ ਪੰਜ ਹਜ਼ਾਰ ਰੁਪਏ ਸਿੱਧਾ ਬਚ ਰਿਹਾ, ਦੋ ਹਜ਼ਾਰ ਰੁਪਇਆ ਖਾਣੇ ਦਾ ਬਚ ਰਿਹਾ, ਸੱਤ ਹਜ਼ਾਰ ਰੁਪਇਆ ਬਚ ਰਿਹਾ। ਕੀ ਉਹ ਮਾੜਾ ਗਾ ਉਹ?
ਬਾਈ ਜੀ, ਮੈਂ ਤਾਂ ਕਿਹਾ ਹੀ ਨਹੀਂ ਮਾੜਾ। ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਮੇਰੇ ਲਈ ਤਾਂ ਜੋ ਮੇਰੇ ਕੋਲ, ਤੁਸੀਂ ਮੈਨੂੰ ਦੱਸੋ ਵੀ ਇਹ ਖਬਰ ਕਰਨ ਦੇ ਪਿੱਛੇ ਮੇਰਾ ਕੋਈ ਨਿੱਜੀ ਕਾਰਨ ਹੋਊਗਾ? ਮੇਰੇ ਕਿਹੜਾ ਆਪਦੀ ਕੋਈ ਬੱਸਾਂ ਚੱਲਦੀਆਂ, ਮੇਰੇ ਕੋਈ ਜਹਾਜ਼ ਚੱਲਦੇ ਆ।
ਸਾਨੂੰ ਤਾਂ ਜੀ ਦੇਖੋ, ਸਾਡੇ ਤਾਂ ਮੈਂ ਤੁਹਾਨੂੰ ਦੱਸਦਾ, ਤੁਸੀਂ ਇੱਕ ਹਫ਼ਤੇ ਦੀ ਵੀਡੀਓ ਕੀਤੀ ਆ ਨਾ, ਅਸੀਂ ਤੁਹਾਨੂੰ ਇੱਕ ਹਫ਼ਤੇ ਦੀਆਂ ਜਾਣੀ ਦੀ ਵਾਇਰਲ ਜ਼ਿਆਦਾ ਇੱਕ ਹਫ਼ਤੇ ਤੋਂ ਜ਼ਿਆਦਾ ਹੋ ਰਹੀ ਆ ਸਾਡੇ ਗਰੁੱਪਾਂ ਦੇ ਵਿੱਚ, ਅਸੀਂ ਦੇਖ ਰਹੇ ਹਾਂ।
ਦੋ ਹਫ਼ਤੇ ਹੋ ਗਏ ਬਾਈ ਜੀ, ਦੋ ਲਗਭਗ ਦੋ ਹਫ਼ਤੇ ਹੋ ਗਏ।
ਅਸੀਂ ਇੱਕ ਹਫ਼ਤੇ ਤੋਂ ਅਸੀਂ ਆਪਣੀਆਂ ਡਾਇਰੀਆਂ ਚੱਕ ਕੇ ਤੁਹਾਡੇ ਦਫ਼ਤਰ ਲਿਆਉਣੇ ਆ, ਅਸੀਂ ਬੁਕਿੰਗਾਂ ਦਿਖਾ ਦਿਓ ਸਾਨੂੰ ਵੀ ਕਿੰਨੀਆਂ ਕਿੰਨਾ ਅਸਰ ਪਿਆ ਸਾਡੇ ਕੰਮ ਦੇ ਉੱਤੇ।
ਤੇ ਬਾਈ ਜੀ ਮੈਨੂੰ ਦੇਖੋ, ਮੈਂ ਤਾਂ ਫਿਰ ਉਹੀ ਗੱਲ ਆ ਗਈ, ਇਹ ਗੱਲ ਉਹ ਆ ਬਾਈ ਜੀ ਜਿਹਦਾ ਮੈਂ ਉੱਤਰ ਤੁਹਾਨੂੰ ਕੀ ਦੇਵਾਂ। ਮੇਰੇ ਲਈ ਕਿਉਂਕਿ ਮੈਂ ਹਰ ਰੋਜ਼ ਅਸੀਂ ਖਬਰਾਂ ਪੜ੍ਹਦੇ ਹਾਂ, ਬਾਕੀ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਵੀ ਪੜ੍ਹਦੇ ਆ। ਉਹਨੂੰ ਕੋਈ ਕਿਸੇ ਨੇ ਮੰਨ ਲਓ ਤੁ- ਤੁਸੀਂ ਕਹਿੰਦੇ ਵੀ ਸਾਡੇ ਨੈਗੇਟਿਵ ਚਲੀ ਗਈ, ਜਾਂ ਤਾਂ ਤੁਹਾਡਾ ਕੋਈ ਵਿਅਕਤੀ ਵਿਸ਼ੇਸ਼ ਦਾ ਜਾਂ ਪੰਜਾਬ ਦੀ ਟੈਕਸੀ ਕਿਹਾ ਹੋਵੇ, ਪੰਜਾਬ ਦੀ ਫਲਾਣੀ ਫਰਮ ਵਾਲੀ ਟੈਕਸੀ ਕਿਹਾ ਹੋਵੇ, ਫਲਾਣੇ ਵੀਰ ਜੀ ਦੀ ਟੈਕਸੀ ਨੇ ਆਹ ਕੁਛ ਕਰ ਦਿੱਤਾ ਐ ਕਿਹਾ ਹੋਵੇ, ਪੰਜਾਬ ਦੀ ਕੋਈ ਟੈਕਸੀ ਬੁੱਕ ਨਾ ਕਰਾਓ ਇਹ ਗੱਲ ਕਹੀ ਹੋਵੇ, ਤੁਸੀਂ ਜਾਂ ਕਿਹਾ ਹੋਵੇ ਵੀ ਭਾਈ ਬਾਕੀ ਸਾਰੇ ਲੋਕ ਸਹੀ ਆ ਤੇ ਇਹ ਟੈਕਸੀਆਂ ਵਾਲੇ ਵੀਰ ਗਲਤ ਆ, ਇਹ ਕਿਹਾ ਹੋਵੇ, ਮੈਨੂੰ ਇਹਦਾ ਉੱਤਰ ਦਿਓ।
ਨਹੀਂ ਜੀ, ਸੁਣੋ ਸੁਣੋ, ਇਹਦਾ ਹੀ ਉੱਤਰ ਦਿੰਦੇ ਹਾਂ। ਦੇਖੋ ਜੀ ਤੁਸੀਂ, ਇਹ ਤਾਂ ਹੋ ਗਈ ਇੱਕ ਰਾਜਨੀਤਿਕ ਗੱਲ, ਜਿਵੇਂ ਤੁਸੀਂ ਹਰ ਰੋਜ਼ ਆਪਾਂ ਵਿਚਰਦੇ ਹਾਂ ਹਨਾ।
ਫਿਰ ਉਹੀ ਗੱਲ ਬਈ, ਹੁਣ ਜਿਵੇਂ ਤੁਸੀਂ ਬੋਲਦੇ ਮੈਂ ਉਵੇਂ ਬੋਲ ਕੇ ਬੋਲਣ ਲੱਗਦਾ, ਜ਼ਰੂਰੀ ਨਹੀਂ ਨਾ ਰਾਜਨੀਤੀ ਕਰਨੀ।
ਸੁਣੋ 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 ਬ੍ਰਦਰ, ਸੁਣੋ ਸੁਣੋ ਸੁਣੋ, ਤੁਸੀਂ ਪੰਜਾਬੀ ਹੋ, ਤੁਸੀਂ ਪੰਜਾਬ ਦੇ ਨਾਂ ਤੇ ਪੰਜਾਬ ਦੇ ਐਨ ਆਰ ਆਈਆਂ ਨੂੰ ਹਨਾ ਸਭ ਤੋਂ ਵੱਧ ਪੰਜਾਬ ਦੇ ਲੋਕ ਹੀ ਸੁਣਦੇ ਆ ਤੁਹਾਨੂੰ। ਤੁਸੀਂ ਪੰਜਾਬੀ ਦੇ ਵਿੱਚ ਗੱਲ ਕੀਤੀ ਹੈ, ਇਟ ਮੀਨ ਕਿ ਪੰਜਾਬ ਨੂੰ ਉਹ ਰਿਲੇਟਡ ਆ ਨਾ, ਬਾਹਰ ਥੋੜੀ ਆ।
ਤੇ ਬਾਈ ਜੀ ਅੱਜ ਆਸਟ੍ਰੇਲੀਆ ਦੇ ਵਿੱਚ ਗੋਲੀ ਚੱਲੀ ਆ ਕੱਲ੍ਹ, ਤੇ ਮੈਂ ਤਾਂ ਉਹ ਵੀ ਕਰਨ ਲੱਗਾ। ਹੁਣ ਮੈਨੂੰ ਕਹਿਣਗੇ ਯਹੂਦੀਆਂ ਦੀ ਖਬਰ ਆ, ਤੂੰ ਪੰਜਾਬੀ 'ਚ ਕਿਉਂ ਕੀਤੀ?
ਨਹੀਂ ਨਹੀਂ, ਉਹ ਕਰੋ ਤੁਸੀਂ, ਜੀ ਸਦਕੇ ਕਰੋ, ਪਰ ਤੁਸੀਂ ਆਪਣੇ ਭਾਈਚਾਰੇ ਨੂੰ, ਅਸੀਂ ਹੈਗੇ ਛੋਟੇ ਘਰਾਂ ਦੇ ਜਵਾਕ, ਸੁਣੋ ਤਾਂ ਸਹੀ ਬ੍ਰਦਰ।
ਬਾਈ ਜੀ ਸਾਰੀ ਮੇਰੇ ਖਿਆਲ ਤੁਸੀਂ ਸਿਰਫ ਆਪਦੇ ਵਾਲਾ ਟੋਟਾ ਹੀ ਸੁਣ ਲਿਆ, ਅਸੀਂ ਤਾਂ ਪਿਛਲੇ ਅਠਾਰਾਂ ਸਾਲ ਤੋਂ ਕਰਦੇ ਹੀ ਪੰਜਾਬੀਆਂ ਦੀ ਗੱਲ ਆ।
ਨਹੀਂ ਨਹੀਂ, ਫਿਰ ਤੁਸੀਂ ਰੁਜ਼ਗਾਰ ਤੇ ਨਾ ਨਾ ਕਰੋ ਗੱਲ। ਜੇ ਤੁਹਾਨੂੰ ਕੋਈ ਮਾੜਾ ਲੱਗਿਆ ਤੁਸੀਂ ਤੁਸੀਂ ਉਸ ਦੀ ਵੀਡੀਓ ਚਲਾਓ ਵੀ ਆਹ ਬੰਦੇ ਨੇ ਫਲਾਣੇ, ਮੰਨ ਲਓ ਵੀ ਮੈਂ ਮੰਨ ਲਓ
ਬਾਈ ਜੀ ਮੈਨੂੰ ਦੱਸ ਦਿਓ ਵੀ ਤੁਸੀਂ ਜੇਕਰ ਕੋਈ ਪੱਤਰਕਾਰ ਗਲਤ ਆ, ਕੋਈ ਮੇਰੀ ਗੱਲ ਸੁਣੋ, ਕਿਸੇ ਪੱਤਰਕਾਰ ਨੇ ਕੁਝ ਗਲਤ ਕੀਤਾ, ਤੁਸੀਂ ਕਹੋ ਜੀ ਕਿ ਪੱਤਰਕਾਰਾਂ ਦਾ ਇੱਕ ਹਿੱਸਾ ਗਲਤ ਕੰਮ ਕਰਦਾ, ਤੇ ਮੈਂ ਤਾਂ ਨਹੀਂ ਕਹੂੰਗਾ ਵੀ ਮੇਰੇ ਰੁਜ਼ਗਾਰ ਤੇ ਅਸਰ ਪਊਗਾ।
ਮੰਨ ਲਓ ਫਿਰ ਤੁਸੀਂ ਇੱਕ ਹਿੱਸਾ ਕਹੋ ਨਾ, ਤੁਸੀਂ ਇੱਕ ਹਿੱਸਾ ਕਹੋ ਨਾ ਉਹਦੇ ਵਿੱਚ ਪ੍ਰੋਪਰਲੀ ਵੀ ਇੱਕ ਹਿੱਸੇ ਨੇ ਆਹ ਗਲਤੀ ਕੀਤੀ ਆ।
ਮੈਂ ਕਿਹਾ ਜੀ ਤੁਸੀਂ ਕਹੋ ਵੱਡੀ ਗਿਣਤੀ, ਮੈਨੂੰ ਤਾਂ ਵੀ ਨਹੀਂ ਉਹਦਾ ਦੁੱਖ ਕੋਈ।
ਹਾਂਜੀ,
ਤੁਸੀਂ ਕਹੋ ਜੀ ਪੱਤਰਕਾਰਾਂ ਦਾ ਵੱਡਾ ਹਿੱਸਾ ਗਲਤ ਕੰਮ ਵੀ ਕਰਦਾ ਹੈ, ਮੈਂ ਇਹਨੂੰ ਮੰਨਦਾ, ਕੁਝ ਚੰਗੇ ਵੀ ਹਨ, ਮੈਂ ਤਾਂ ਇਹ ਗੱਲ ਕਹਿਣਾ, ਤੇ ਤੁਸੀਂ ਮੈਨੂੰ ਨਹੀਂ ਇਹਦਾ ਅਸਰ ਹੋਊਗਾ ਵੀ ਭਾਈ ਸਾਡੇ ਭਾਈਚਾਰੇ ਬਾਰੇ ਐਂ ਕਹਤਾ ਗਲਤ ਹੋਊਗਾ, ਗਲਤੀ ਕਵਾਂਗੇ।
ਜਦੋਂ ਆਪਾਂ ਇੱਕ ਇੱਕ ਗੱਲ ਤਾਂ ਆਪਾਂ ਮੰਨਦੇ ਆ ਨਾ ਟਹਿਣਾ ਸਾਹਿਬ, ਜ਼ਿਆਦਾਤਰ ਜਿਹੜੀ ਖਬਰ ਹੁੰਦੀ ਆ ਆਪਾਂ ਮੂਹਰਿਓਂ ਸੁਣਦੇ ਆ ਹਨਾ। ਜਦੋਂ ਤੁਸੀਂ ਜਦੋਂ ਤੱਕ ਜਾ ਕੇ ਤੁਸੀਂ ਇਹ ਗੱਲ ਕਹੀ ਆ ਨਾ ਵੀ ਸਾਰੇ ਮਾੜੇ ਨਹੀਂ ਹੁੰਦੇ, ਉਦੋਂ ਤੱਕ ਤਾਂ ਉਦੋਂ ਤੱਕ ਤਾਂ ਅਸਰ ਹੋ ਗਿਆ ਸੀ, ਉਦੋਂ ਤੱਕ ਤਾਂ ਟੀਕਾ ਲੱਗ ਗਿਆ ਸੀ।
ਬਾਈ ਹੁਣ ਹੁਣ ਬਾਈ ਜੀ ਦੇਖੋ, ਨਾ ਨਾ ਬਾਈ, ਹੁਣ ਬਾਈ ਮਿੰਟ ਦੇ ਪ੍ਰੋਗਰਾਮ ਦੇ ਵਿੱਚ ਜਾਂ ਅਸੀਂ ਹਰ ਰੋਜ਼ ਚੁਤਾਲੀ ਮਿੰਟ ਦਾ ਪ੍ਰੋਗਰਾਮ ਕਰਦੇ, ਉਹਦੇ ਵਿੱਚ ਹੁਣ ਇਹ ਥੋੜੀ ਕਹਾਂਗੇ ਜੀ ਕਿ ਚਾਲੀ ਮਿੰਟ ਤੱਕ ਨਾ ਸੁਣਿਓ,
ਐਡਿਟ ਕਰਤੀ ਨਾ।
ਅਸੀਂ ਤਾਂ ਬੇਨਤੀ ਇੱਕੋ ਹੀ ਕਰਦੇ ਹਾਂ ਬਾਰ-ਬਾਰ ਤੁਹਾਨੂੰ ਵੀ ਸਾਡੇ ਕੰਮ ਦੇ ਉੱਤੇ ਬਹੁਤ ਵੱਡਾ ਅਸਰ ਪਿਆ ਤੁਹਾਡੇ ਬੋਲਣ ਦੇ ਨਾਲ, ਕਿਰਪਾ ਕਰਕੇ ਇਹਦੇ ਤੇ ਜਦ ਤੱਕ ਕੋਈ ਛੋਟੀ ਜਿਹੀ ਸੰਖੇਪ ਦੇ ਵਿੱਚ ਵੀਡੀਓ ਪਾ ਦਿਓ।
ਤੁਸੀਂ ਪਹਿਲੇ ਸੈਂਤੀ ਸੁਣ ਲਿਓ।
ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ, ਅਸੀਂ ਇੱਕ ਤੁਹਾਡੇ ਬੱਚੇ ਹਾਂ, ਅਸੀਂ ਛੋਟੇ ਘਰਾਂ 'ਚੋਂ ਉੱਠ ਕੇ ਕੰਮ ਕਾਰੋਬਾਰ ਕਰਨ ਲੱਗੇ ਵੇ ਹਾਂ।
ਬਾਈ ਮੈਂ ਮੈਂ ਤੁਹਾਡਾ ਸਤਿਕਾਰ ਕਰਦਾ ਬਾਈ, ਮੈਂ ਆਪਾਂ ਸਾਰੇ ਇੱਕੋ ਜਿਹੇ ਘਰਾਂ ਦੇ ਵਿੱਚੋਂ ਆਏ ਆ, ਪਰ ਮੇਰੀ ਬੇਨਤੀ ਹੈ ਜੀ ਕਿ ਮੈਂ ਇੱਥੇ ਟੈਕ ਪਹਿਲਾਂ ਮੈਨੂੰ ਸਮਝਾਓ ਮੈਂ ਟੈਕਨੀਕਲ ਗਲਤ ਕਿੱਥੇ ਆ ਜੀ?
ਸਾਡੇ ਮੈਂ ਉਹੀ ਤੁਹਾਨੂੰ ਕਹਿਣ ਲੱਗਿਆ ਨਾ, ਦੇਖੋ ਸਾਰੇ ਹੀ ਸਾਰੇ ਤਾਂ ਸਾਰੀਆਂ ਤਰ੍ਹਾਂ ਤਾਂ ਮਾੜੀਆਂ ਹੈ ਨਹੀਂ।
ਬਾਈ ਤੁਸੀਂ ਕਿਹਾ ਹੋਇਆ ਜੀ।
ਚੋਰ ਨਹੀਂ, ਸੁਣੋ ਤਾਂ ਸਹੀ ਸਰ, ਚੋਰ ਲਟੇਰਾ ਠੱਗ ਕਿਸੇ ਵੀ ਕਮਿਊਨਿਟੀ ਦੇ ਵਿੱਚ ਹੋ ਸਕਦਾ, ਕਿਤੇ ਵੀ ਹੋ ਸਕਦਾ, ਠੀਕ ਹੈ ਜੀ।
ਹੂੰ
ਉਹਦਾ ਕਿਸੇ ਦਾ ਕੋਈ ਮੂੰਹ ਤੇ ਜਾਂ ਦਿਲ ਦੇ ਵਿੱਚੋਂ ਕਿਸੇ ਲਿਖਿਆ ਨਹੀਂ ਹੋਇਆ ਵੀ ਇਹ ਕੁਛ ਆਹ ਗਲਤ ਕਰੂਗਾ ਹਨਾ। ਪਰ ਜੋ ਤੁਸੀਂ ਬੋਲ ਜੋ ਤੁਸੀਂ ਬੋਲ ਬੋਲਿਆ ਨਾ ਟਹਿਣਾ ਸਾਹਿਬ,
ਬਿਲਕੁਲ।
ਇੱਕ ਪਾਸੇ ਦਾ ਕਿਰਾਇਆ।
ਬੇਨਤੀ ਆ, ਜੋ ਤੁਸੀਂ ਇੱਕ ਪਾਸੇ ਦਾ ਕਿਰਾਇਆ ਲੈ ਕੇ ਬੋਲ ਬੋਲਿਆ ਨਾ, ਉਹਦੇ ਤੇ ਸਾਡੇ ਕਾਰੋਬਾਰ ਦੇ ਉੱਤੇ ਅਸਰ ਨਹੀਂ, ਸਾਡਾ ਕਾਰੋਬਾਰ ਬੰਦ ਹੋਣ ਕੰਗਾਰੇ ਆ ਗਿਆ। ਕਿਉਂਕਿ ਸਾਨੂੰ ਤਾਂ ਪਹਿਲਾਂ ਹੀ, ਸਾਨੂੰ ਤਾਂ ਦੇਖੋ
ਮੈਂ ਭਾਈ ਤੁਹਾਡਾ ਜੇ ਜੇ ਬਾਈ ਜੀ ਤੁਹਾਡਾ ਕਾਰੋਬਾਰ ਦੁੱਖ ਹੁੰਦਾ, ਉਹਦਾ ਮੈਨੂੰ ਸਤਿਕਾਰ ਆ ਵੀ ਮੈਂ ਤੁਹਾਡਾ ਸਤਿਕਾਰ ਕਰਦਾ ਵੀ ਤੁਹਾਡਾ ਕਦੇ ਨਹੀਂ ਬੰਦ ਹੋਣਾ ਚਾਹੀਦਾ। ਪਰ ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ ਵੀ ਜੇਕਰ ਕੋਈ ਅੱਜ ਇੰਡੋ ਕੈਨੇਡੀਅਨ ਬੱਸਾਂ ਦੇ ਬਾਰੇ, ਮੇਰੇ ਖਿਆਲ ਤੁਸੀਂ ਉਹ ਕਦੇ ਸੁਣੀ ਵੀ ਨਹੀਂ ਹੋਣੀ, ਪਿਛਲੇ ਤਿੰਨ ਕੁ ਸਾਲਾਂ 'ਚ ਮੈਂ ਕਈ ਵਾਰੀ ਗੱਲ ਕੀਤੀ ਹੈ।
ਅਸੀਂ ਸਾਰੀਆਂ ਸੁਣਦੇ ਹਾਂ ਜੀ।
ਠੀਕ ਆ, ਮੈਂ ਜੀ ਜਿਹੜੀ ਸਰਕਾਰੀ ਬੱਸ ਜਲੰਧਰੋਂ ਏਅਰਪੋਰਟ ਨੂੰ ਜਾਂਦੀ ਆ, ਉਹਦੇ ਵਿੱਚ ਬੈਠ ਕੇ ਹੀ ਸਰਕਾਰੀ ਬੱਸਾਂ ਬਾਰੇ ਵੀਡੀਓ ਬਣਾ ਕੇ ਵੀ ਆਹ ਚੱਲੀ ਆ ਤੇ ਇਹਦੇ ਵਿੱਚ ਆਹ ਆਹ ਖਾਮੀਆਂ, ਆਹ ਆਹ ਗੱਲਾਂ ਆ, ਉਹਦੇ ਬਾਰੇ ਕੀਤੀ ਆ। ਮੇਰਾ ਤਾਂ ਕਿਸੇ ਨਾਲ ਕੋਈ ਰੌਲਾ ਨਹੀਂ ਬਾਈ। ਮੈਨੂੰ ਹੈਰਾਨੀ ਇਸ ਗੱਲ ਦੀ ਆ, ਮੈਂ ਸਵੇਰੇ ਵੀ ਦੋ ਤਿੰਨ ਵੀਰਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਜਿਹੜੇ ਵੀ ਤੁਹਾਡੇ ਸੱਜਣ ਸਤਿਕਾਰਯੋਗ ਮੋਹਤਬਾਰ ਆ, ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰ ਲਓ। ਮੈਂ ਕਿਹਾ ਹੁਣ ਮੈਂ ਤੁਸੀਂ ਮੈਂ ਕਿਹਾ ਗਰੁੱਪਾਂ 'ਚ ਪਾਤਾ ਵੀ ਜਿਵੇਂ ਮੈਂ ਸਵਾਰੀ ਹੁੰਦੀ ਹੈ ਵੀ ਭਾਈ ਆਪਾਂ ਇਹਨੂੰ ਇੱਧਰ ਨੂੰ ਲੈ ਕੇ ਜਾਣਾ, ਗਰੁੱਪਾਂ 'ਚ ਤਾਂ ਨਾ ਪਾਓ।
ਚਲੋ ਇੱਕ ਬੇਨਤੀ ਹੋਰ ਕਰ ਲੈਂਦੇ ਹਾਂ ਇੱਥੇ ਆਪਾਂ, ਇੱਕ ਹੋਰ ਬੇਨਤੀ ਕਰ ਲੈਂਦੇ ਹਾਂ। ਅਸੀਂ ਤੁਹਾਨੂੰ ਮੋਤਵਾਰ ਸੱਜਣ ਲੈ ਕੇ ਅਸੀਂ ਮਿਲ ਲੈਂਦੇ ਹਾਂ, ਤੁਹਾਨੂੰ ਟਾਈਮ ਦੇ ਦਿਓ ਸਾਨੂੰ।
ਆਪਾਂ ਐਂ ਕਰ, ਮੈਨੂੰ ਮੈਨੂੰ ਚ- ਚਾਰ ਪੰਜ ਦਿਨ ਦੇ ਦਿਓ ਜੀ, ਮੈਨੂੰ ਅਹ, ਵਿਆਹ ਭੁਗਤਾ ਲੈਣ ਦਿਓ, ਮੈਂ ਆਪਣੇ ਪਿੰਡ ਆਉਣਾ ਜੀ, ਮੈਨੂੰ ਤਿੰਨ ਚਾਰ ਦਿਨ ਦੇ ਦਿਓ।
ਇੱਕ ਬੇਨਤੀ ਹੋਰ ਆ ਜੀ ਛੋਟੀ ਜੀ, ਕਿਉਂਕਿ ਸਾਡਾ ਨਾ ਆਹ ਸੀਜ਼ਨ ਦਾ ਟਾਈਮ ਆ, ਸਾਨੂੰ ਪਹਿਲਾਂ ਟਾਈਮ ਦੇ ਦਿਓ ਪਲੀਜ਼।
ਹਾਂ ਹਾਂ
ਜਿੱਥੇ ਤੁਸੀਂ ਕਹਿੰਦੇ ਉੱਥੇ ਆ ਜਾਂਗੇ ਅਸੀਂ, ਕੋਈ ਨੋ ਪ੍ਰੋਬਲਮ।
ਮੈਂ ਮੈਂ ਇਸ ਵੇਲੇ ਬਾਈ ਮੈਂ ਡਿਊਟੀ ਤੇ, ਫਿਰ ਆਪਾਂ ਮੈਂ ਤੁਹਾਨੂੰ ਸ਼ਾਮ ਨੂੰ ਕਰ ਲੈਂਦੇ ਆਪਾਂ ਗੱਲ।
ਐਸੇ ਨੰਬਰ ਤੇ ਦੱਸ ਦਿਓ, ਅਸੀਂ ਜਿੱਥੇ ਤੁਸੀਂ ਕਹੋਗੇ ਨਾ, ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਕੋਨੇ ਤੇ, ਚਾਹੇ ਤੁਸੀਂ ਇੰਡੀਆ ਚੋਂ ਹੋ, ਜਿੱਥੇ ਕਹੋਗੇ ਅਸੀਂ ਉੱਥੇ ਆ ਜਾਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਬੇਨਤੀ ਹੈ ਜੀ ਸਾਡੀ, ਬਸ ਇਹ ਹੋਰ ਕੋਈ ਗੱਲ ਨਹੀਂ ਹੈਗੀ। ਸਾਡੇ ਨਾਲ ਦੋ ਅੱਖਰ ਤੁਸੀਂ ਬੋਲਦੇ ਹੋਗੇ, ਸਾਡੇ ਕੰਮ ਤੇ ਸਾਡਾ ਰੁਜ਼ਗਾਰ ਤੁਰ ਪਊਗਾ, ਹੋਰ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ
ਬਸ ਬੇਨਤੀ ਇੰਨੀ ਕੁ ਆ ਵੀ ਸੇਵਾ ਇੰਨੀ ਕੁ ਕਬੂਲ ਕਰ ਲਿਓ ਵੀ ਬੇਨਤੀ ਆ ਸਾਡੀ।
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ, ਮਿਹਰਬਾਨੀ।
Thank you, okay, thank you, okay. ਇਹ ਤੋਂ ਟਾਈਮ ਲਓ, ਚਲਾ ਦੇ। ਹਾਂਜੀ ਵੀਰੇ, ਸਾਡੀ ਨਾ ਹੁਣੇ ਹੁਣੇ ਸਵਰਨ ਸਿੰਘ ਟਹਿਣੇ ਨਾਲ ਗੱਲ ਹੋਈ ਸੀਗੀ, ਜਿਹੜਾ ਵਿਵਾਦ ਭਖਿਆ ਹੋਇਆ ਹਨਾ ਵੀ ਵਨ ਵੇ ਟੈਕਸੀ ਵਾਲਾ, ਲੁੱਟ ਖੋਹ ਵਾਲਾ, ਤੇ ਟਹਿਣਾ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ। ਪਹਿਲਾਂ ਤਾਂ ਕਾਫੀ ਜ਼ਿਆਦਾ ਗੱਲਾਂ ਬਾਤਾਂ ਹੋਈਆਂ, ਉਹ ਤੋਂ ਬਾਅਦ 'ਚ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ, ਉਹ ਕਹਿੰਦੇ ਵੀ ਅਸੀਂ ਟਾਈਮ ਦਿੰਦੇ ਹਾਂ ਤੁਹਾਨੂੰ, ਵੀ ਤੁਹਾਡੇ ਮੋਹਤਬਾਰ ਸੱਜਣ ਆ ਜਿਹੜੇ ਹਨਾ ਵੀ ਵੀਰ ਨੇ, ਅਸੀਂ ਉਹ ਇਕੱਠੇ ਕਰਕੇ ਇਕੱਠੇ ਹੋ ਕੇ ਹਨਾ ਵੀ ਟਹਿਣਾ ਸਾਹਿਬ ਨਾਲ ਮਿਲ ਕੇ ਆਪਾਂ ਇੱਕ ਵੀਡੀਓ ਪਵਾਵਾਂਗੇ ਉਹਨਾਂ ਤੋਂ ਜ਼ਰੂਰ, ਜਿਹੜੇ ਆਪਣੇ ਕਾਰੋਬਾਰ ਦੇ ਉੱਤੇ ਵਨ ਵੇ ਦੇ ਵਾਲੇ ਤੇ ਹਨਾ, ਪਿਕ ਡਰੋਪ ਵਾਲੇ ਤੇ, ਜਿਹੜਾ ਆਪਾਂ ਦਿੱਲੀ ਏਅਰਪੋਰਟ ਦਾ ਕਰਦੇ ਆ ਮੇਨ, ਉਹਦੇ ਤੇ ਅਸਰ ਪਿਆ। ਉਹਦੇ ਸੰਬੰਧ ਵਿੱਚ ਇੱਕ ਅੱਧੇ ਦਿਨ ਦੇ ਵਿੱਚ ਹੀ ਆਪਾਂ ਜਿਹੜਾ ਮਿਲ ਕੇ ਸਵਰਨ ਸਿੰਘ ਟਹਿਣੇ ਦੇ ਨਾਲ ਇਸ ਗੱਲ ਦੇ ਇਹਦੇ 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 ਇਸ ਮੁੱਦੇ ਦੇ ਉੱਤੇ ਵਿਚਾਰ ਚਰਚਾ ਕਰਾਂਗੇ ਵੀ ਤੁਸੀਂ ਕਿਉਂ ਕੀਤਾ, ਕੀ ਗੱਲਬਾਤ ਹੋਈ ਆ ਹਨਾ। ਸੋ ਬੇਨਤੀ ਹੈ ਸਾਰੇ ਵੀਰਾਂ ਨੂੰ ਇਹ ਵੀਡੀਓ ਸ਼ੇਅਰ ਕਰਿਓ ਤੇ ਅਗਲੀ ਵੀਡੀਓ ਦਾ ਵੀ ਆਪਾਂ ਛੇਤੀ ਵੇਰਵਾ ਦੇਵਾਂਗੇ ਤੁਹਾਨੂੰ ਵੀ ਕਦੋਂ ਮਿਲਦੇ ਆ ਉਹਨਾਂ ਨੂੰ। ਧੰਨਵਾਦ।
ਠੀਕ ਆ।
ਠੀਕ ਆ।
ਓਕੇ।